ਅੱਜ ਨਗਰ ਕੌਂਸਲ ਦੋਰਾਹਾ ਦੇ ਦਫ਼ਤਰ ਦੇ ਬਾਹਰ ਸ਼ਹਿਰ ਦੇ ਸਫਾਈ ਸੰਬੰਧੀ ਮੁੱਦਿਆਂ ਦੇ ਸੰਬੰਧ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ। ਸਮਾਜ ਸੇਵੀ ਨੀਤੂ ਸਿੰਘ ਅਤੇ ਜਨਦੀਪ ਕੌਸ਼ਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਨਗਰ ਕੌਂਸਲ ਦੋਰਾਹਾ ਵੱਲੋਂ ਸ਼ਹਿਰ ਦੀ ਸਫਾਈ ਸੰਬੰਧੀ ਕੋਈ ਵੀ ਠੋਸ ਕਦਮ ਨਹੀਂ ਚੁੱਕੇ ਜਾ ਰਹੇ। ਉਹਨਾਂ ਕਿਹਾ ਕਿ ਸ਼ਹਿਰ ਵਿੱਚ ਸੀਵਰੇਜ ਦੀ ਸਮੱਸਿਆ, ਟੁੱਟੀਆਂ ਸੜਕਾਂ, ਸਟਰੀਟ ਲਾਈਟਾਂ ਅਤੇ ਹੋਰ ਅਨੇਕਾਂ ਮੁੱਦੇ ਹਨ, ਜਿਸ ਪਾਸੇ ਨਗਰ ਕੌਂਸਲ ਬਿਲਕੁਲ ਧਿਆਨ ਨਹੀਂ ਦੇ ਰਹੀ। ਇਸ ਦੌਰਾਨ ਨਗਰ ਕੌਂਸਲ ਦੋਰਾਹਾ ਦੇ E.O ਤੇ A.D.C ਨੇ ਮੌਕੇ ਤੇ ਆ ਕੇ ਧਰਨਾ ਦੇਣ ਵਾਲਿਆਂ ਨੂੰ ਭਰੋਸਾ ਦਿਵਾਇਆ ਕਿ ਜਲਦ ਹੀ ਸ਼ਹਿਰ ਵਿੱਚ ਸਫਾਈ ਸੰਬੰਧੀ ਐਕਟੀਵਿਟੀਜ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ ਅਤੇ ਸਮੱਸਿਆਵਾਂ ਦਾ ਨਿਪਟਾਰਾ ਕੀਤਾ ਜਾਵੇਗਾ।
ਭਾਜੀ, ਕਿਸ ਸੰਬੰਧ 'ਚ ਧਰਨਾ ਲਾਇਆ?
ਇਹ ਜਿਹੜਾ ਧਰਨਾ ਲੱਗਿਆ ਨਾ, ਇਹ ਜਿਹੜਾ ਨਗਰ ਕੌਂਸਲ ਦੀਆਂ ਜਿਹੜੀਆਂ ਬੇਨਿਯਮੀਆਂ ਚੱਲ ਰਹੀਆਂ ਨੇ, ਅਸੀਂ ਤਾਂ ਬੇਨਿਯਮੀਆਂ ਹੀ ਕਹਾਂਗੇ। ਜੋ ਵੀ ਭ੍ਰਿਸ਼ਟਾਚਾਰ ਫੈਲਿਆ ਹੋਇਆ ਇਸ ਨਗਰ ਕੌਂਸਲ ਦੋਰਾਹਾ 'ਚ, MLA ਤੇ ਪ੍ਰਧਾਨ ਦੀ ਨੈਕਸਸ ਜਿਹੜਾ ਬਣਿਆ ਹੋਇਆ, ਅਸੀਂ ਉਹਦੇ ਖਿਲਾਫ ਇਹ ਧਰਨੇ 'ਚ ਸ਼ਾਮਲ ਹੋਣਾ ਹੈ। ਇਹ ਕਿਸੇ ਇੱਕ ਪਾਰਟੀਕੂਲਰ ਪਾਰਟੀ ਦਾ ਧਰਨਾ ਨਹੀਂ ਹੈਗਾ, ਸਿਰਫ ਦੋਰਾਹਾ ਨਿਵਾਸੀਆਂ ਦਾ, ਦੋਰਾਹੇ ਦੀ ਭਲਾਈ ਲਈ ਧਰਨਾ, ਇਹ ਮੈਂ ਕਹਿਣਾ ਚਾਹੁੰਦਾ। ਤੇ ਇਹ ਹਰ ਥਾਂ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਕਿਸੇ ਨਾ ਕਿਸੇ ਰੂਪ 'ਚ ਕਬਜ਼ਾ ਕਰੀ ਬੈਠੇ ਨੇ। ਸਭ ਤੋਂ ਵੱਡੀ ਐਗਜ਼ਾਮਪਲ ਸਾਡੇ ਕੋਲ GT road ਦੇ ਉੱਪਰ ਆ ਵੀ ਉੱਥੇ ਰੇਤਾ ਬਜਰੀ ਸ਼ਰੇਆਮ ਸੜਕ ਦੇ ਉੱਪਰ ਪਿਆ ਤੇ ਇਹ ਕਹਿ ਦਿੰਦੇ ਨੇ ਵੀ ਇਹ NHAI ਦੇ ਅੰਡਰ ਆਉਂਦਾ, ਪਰ ਜਦ ਉੱਥੋਂ ਇਹ ਰੇਹੜੀਆਂ ਚੁਕਾਉਂਦੇ ਨੇ, ਹੋਰ ਕੰਮ ਕਰਦੇ ਨੇ, ਉੱਥੇ ਇਹਨਾਂ ਨੇ ਠੇਕੇ ਤੇ ਸਬਜ਼ੀ ਵਾਲੇ ਨੂੰ ਕਿਰਾਇਆ ਲੈਂਦੇ ਨੇ, ਉੱਥੇ ਦਿੱਤਾ ਹੋਇਆ ਸਾਰਾ ਕੁਝ, ਉਹ ਫਿਰ ਕਿਹੜੇ ਇਹਨਾਂ ਨੇ ਉਹਦੇ ਹਿਸਾਬ ਨਾਲ ਦਿੱਤਾ ਹੋਇਆ। ਇਹ ਜਾਣੀ ਕਿ ਆਪਣਾ ਪੱਲਾ ਝਾੜਦੇ ਨੇ। ਬਾਰ-ਬਾਰ ਮੈਂ ਇਹੀ ਬੇਨਤੀ ਕਰਨਾ ਚਾਹੂੰਗਾ, ਹਲੇ ਵੀ ਸਮਾਂ, MLA ਸਾਹਿਬ ਨੂੰ ਵੀ ਕਹੂੰਗਾ, ਪ੍ਰਧਾਨ ਸਾਹਿਬ ਨੂੰ ਵੀ ਕਹੂੰਗਾ ਵੀ ਹਲੇ ਵੀ ਸਮਾਂ ਵੀ ਤੁਸੀਂ ਆਪਣੀਆਂ ਆਦਤਾਂ ਸੁਧਾਰ ਲਓ। ਤੁਹਾਨੂੰ ਲੋਕ ਸਭਾ ਦੀਆਂ ਚੋਣਾਂ 'ਚ ਲੋਕਾਂ ਨੇ ਜਿਹੜਾ ਸੀਗਾ ਸ਼ੀਸ਼ਾ ਇੱਕ ਦਿਖਾਤਾ, ਤੁਸੀਂ ਸਿਰਫ 23 ਸੀਟਾਂ ਦੇ, 23 ਜਾਂ 32 ਸੀਟਾਂ ਦੇ ਉੱਪਰ ਅੱਗੇ ਆਏ ਹੋ ਤੇ ਕਿੱਥੇ 92 ਸੀਟਾਂ ਦੇ ਜਿੱਤੇ ਸੀ। ਤੁਸੀਂ ਇਹ ਸੋਚੋ ਵੀ ਲੋਕ ਤੁਹਾਡੇ ਤੋਂ ਕਿੰਨੇ ਦੁਖੀ ਨੇ। ਤੇ ਦੋਰਾਹੇ 'ਚੋਂ ਤੁਸੀਂ ਹਾਰੇ ਹੋ, ਪਾਇਲ ਹਲਕੇ 'ਚੋਂ ਹਾਰੇ ਹੋ, ਦੋਰਾਹੇ ਦੇ 20 ਬੂਥਾਂ 'ਚੋਂ 13 ਬੂਥਾਂ ਤੇ ਹਾਰੇ ਹੋ। ਤੇ ਵੀ ਇਹ ਬਿਹਤਰ ਇਸੇ ਕੰਮ ਆ ਵੀ ਤੁਸੀਂ ਜਿਹੜੇ ਤੁਹਾਨੂੰ ਕੰਮ ਸੌਂਪੇ ਗਏ ਨੇ, ਜਿਹੜੀ ਆਸ ਲੋਕਾਂ ਨੇ ਤੁਹਾਡੇ ਤੋਂ ਲਈ ਸੀਗੀ ਵੀ ਹਾਂ ਇਹ ਸਾਡੇ ਲਈ ਕੰਮ ਕਰਨਗੇ, ਸਾਡੇ ਸ਼ਹਿਰ ਦਾ ਸੁਧਾਰ ਕਰਨਗੇ, ਭ੍ਰਿਸ਼ਟਾਚਾਰ ਮੁਕਤ ਹੋਊਗਾ, ਉਹ ਕੁਛ ਨਹੀਂ ਹੋ ਰਿਹਾ। ਸਾਰੇ ਲੋਕ ਜਾਣਦੇ ਨੇ ਵੀ ਕਿਹੜੀ ਜਿਹੜਾ ਕੰਮ ਕਿੰਨੇ ਪੈਸੇ 'ਚ ਹੋਣਾ, ਉਹ ਹੋ ਰਿਹਾ ਹਰ ਟਾਈਮ।
ਮੈਡਮ, ਕੀ ਕਹੋਗੇ ਇਸ ਬਾਰੇ, ਧਰਨਾ ਲਗਾਇਆ ਜੀ?
ਸਰ, ਅੱਜ ਅਸੀਂ ਇਸ ਕਰਕੇ ਇਕੱਠੇ ਹੋਏ ਹਾਂ ਕਿ ਦੋਰਾਹੇ ਸ਼ਹਿਰ ਦੇ ਵਿੱਚ ਇਹਨਾਂ ਨੇ ਇੱਕ ਦੋਗਲੀ ਨੀਤੀ ਕੀਤੀ ਹੋਈ ਹੈ। ਜਿਹੜੇ ਆਮ ਬੰਦੇ ਨੇ, ਉਹਨਾਂ ਦੇ ਸ਼ਟਰ ਵੀ ਤੁੜਵਾ ਰਹੇ ਨੇ, ਉਹਨਾਂ ਦੀਆਂ ਰੇਹੜੀਆਂ ਚੁਕਵਾ ਰਹੇ ਨੇ, ਗਰੀਬ ਬੰਦੇ ਨੇ ਉਹਨਾਂ ਦੇ ਢਿੱਡਾਂ 'ਤੇ ਲੱਤਾਂ ਮਾਰ ਰਹੇ ਨੇ। ਔਰ ਜਦੋਂ ਆਮ ਆਦਮੀ ਪਾਰਟੀ ਦੇ ਜਿਹੜੇ ਨਿੱਜੀ ਬੰਦੇ ਨੇ, ਜਿਹੜੇ ਕਿ ਕੁਛ ਨਾ ਕੁਛ ਅਹੁਦਿਆਂ 'ਤੇ ਵੀ ਨੇ, ਉਹ ਨਜਾਇਜ਼ ਤੌਰ 'ਤੇ ਰੇਤਾ ਬਜਰੀ ਦੇ ਕਾਰੋਬਾਰ ਕਰ ਰਹੇ ਨੇ। ਇੱਕ ਸਾਲ ਤੋਂ ਅਸੀਂ ਪ੍ਰਸ਼ਾਸਨ ਨੂੰ ਬੇਨਤੀਆਂ ਕਰਦੇ ਥੱਕ ਗਏ, ਲੇਕਿਨ ਇਹ ਉਹਨਾਂ ਦਾ ਪੂਰਾ ਸਾਥ ਦੇ ਰਹੇ ਨੇ, ਸਰਕਾਰ ਦੀ ਸ਼ਹਿ 'ਤੇ ਹੋ ਰਿਹਾ ਏ। ਇੱਥੇ ਰੀਸੈਂਟਲੀ ਇੱਕ ਘਟਨਾ ਵਾਪਰੀ ਕਿ ਇੱਕ ਗੋਲੀ ਕਾਂਡ ਹੋਇਆ ਏ। ਜੇਕਰ ਦੋਰਾਹੇ ਦੇ ਵਿੱਚ ਸਟਰੀਟ ਲਾਈਟਾਂ ਕੰਮ ਕਰਦੀਆਂ ਹੁੰਦੀਆਂ, ਇੱਥੇ ਕੈਮਰੇ ਲੱਗੇ ਹੁੰਦੇ, ਤਾਂ ਸ਼ਾਇਦ ਉਹ ਨਾ ਹੁੰਦਾ। ਔਰ ਇਹਨਾਂ ਦੀ ਪੂਰੀਆਂ ਕੋਈ ਗਲੀ ਨਹੀਂ ਬਣੀ ਹੋਈ, ਕੋਈ ਸੜਕ ਨਹੀਂ ਬਣੀ ਹੋਈ, ਸੀਵਰੇਜ ਦਾ ਪਾਣੀ ਉੱਥੇ ਹੀ ਖੜ੍ਹਾ ਹੋਇਆ ਏ। ਮੈਂ ਪੁੱਛਣਾ ਚਾਹੁੰਦੀ ਹਾਂ ਕਿ ਨਗਰ ਕੌਂਸਲ ਦੋਰਾਹਾ ਕੰਮ ਕੀ ਕਰ ਰਹੀ ਹੈ? ਜਦੋਂ ਇਹ ਸਾਡੇ ਤੋਂ ਟੈਕਸ ਵਸੂਲੀ ਕਰਦੇ ਨੇ, ਉਸ ਟਾਈਮ ਇਹਨਾਂ ਨੂੰ ਨਹੀਂ ਪਤਾ? ਜਾਂ ਤਾਂ ਸਾਡੇ ਤੋਂ ਟੈਕਸ ਲੈਣਾ ਬੰਦ ਕਰ ਦੇਣ ਜਾਂ ਸਾਡੇ ਕੰਮ ਕਰਨ, ਆਪਣੇ ਰਿਜ਼ਾਈਨ ਦੇਣ। ਨਹੀਂ ਦੋਰਾਹਾ ਸ਼ਹਿਰ ਇਸ ਚੀਜ਼ ਨਾਲ ਕਦੇ ਵੀ ਟੋਲਰੇਟ ਨਹੀਂ ਕਰੇਗਾ ਕਿ ਸਾਡੇ ਕੰਮ ਹੋਣੇ ਚਾਹੀਦੇ ਨੇ ਔਰ ਅਸੀਂ ਇਹ ਕੰਮ ਇਹਨਾਂ ਤੋਂ ਕਰਵਾਉਣੇ ਨੇ ਔਰ ਇਹ ਸਾਡਾ ਰਾਈਟ ਬਣਦਾ ਏ। ਇਹ ਨਹੀਂ ਹੈ ਕਿ ਅਸੀਂ ਇਹਨਾਂ ਤੋਂ ਕੋਈ ਧੱਕਾ ਕਰ ਰਹੇ ਹਾਂ, ਇਹਨਾਂ ਦੀ ਡਿਊਟੀ ਬਣਦੀ ਔਰ ਇਹਨਾਂ ਨੂੰ ਕਰਨਾ ਪਏਗਾ। ਜੇ ਨਹੀਂ ਕਰਨਾ ਤਾਂ ਅਸੀਂ ਬੈਠੇ ਹਾਂ, ਸਾਰੇ ਆਪਣਾ ਰਿਜ਼ਾਈਨ ਦੇਣ, ਅਸੀਂ ਜਿੱਥੇ ਮਰਜ਼ੀ ਜਾਈਏ। ਦੋਰਾਹਾ ਸ਼ਹਿਰ ਦੀ ਜ਼ਿੰਮੇਵਾਰੀ ਬਣਦੀ ਹੈ ਜੀ।
ਤੇ ਮੈਡਮ, ਇਹ ਕਦੋਂ ਤੱਕ ਧਰਨਾ ਜਾਰੀ ਰਹੂਗਾ ਜੀ?
ਦੇਖੋ ਜੀ, ਸਾਡੇ ਤਾਂ ਨਾਲ ਹਜੇ ਕਿਸੇ ਨੇ ਕੋਈ ਗੱਲ ਨਹੀਂ ਕਰੀ। ਜਦੋਂ ਅਸੀਂ E.O ਸਾਹਿਬ ਨੂੰ ਇੱਥੇ ਆ ਕੇ ਬੇਨਤੀ ਕਰਦੇ ਹਾਂ, E.O ਸਾਹਿਬ ਮਿਸਬਿਹੇਵ ਕਰਦੇ ਨੇ ਔਰ ਇਹ ਕਿਸੇ ਦੀ ਗੱਲ ਨਹੀਂ ਸੁਣਦੇ। ਇਹਨਾਂ ਨੇ ਇੱਥੇ ਇੱਕ ਨਾਲਾ ਸਾਫ਼ ਕਰਾਇਆ ਏ, ਉੱਥੇ ਮੈਨੂੰ ਲੱਗਦਾ ਇਹਨਾਂ ਨੇ 32 ਕੁ ਲੱਖ ਰੁਪਇਆ ਲਾ ਦਿੱਤਾ ਏ। ਉਹ ਨਾਲੇ ਤੱਕ ਪਾਣੀ ਤਾਂ ਪਹੁੰਚਦਾ ਨਹੀਂ। ਇਹ ਕਾਹਦੇ ਲਈ ਸਾਫ਼ ਕੀਤਾ? ਨਾਲਾ ਸਾਫ਼ ਪਿਆ ਹੋਇਆ ਔਰ 32 ਲੱਖ ਉੱਥੇ ਲੱਗਿਆ ਕਾਹਦਾ ਏ? 2 ਦਿਨ ਦਾ ਜੇ ਲਾਈਏ 10 ਤੋਂ, ਮੈਨੂੰ ਲੱਗਦਾ 50,000 ਦੇ ਵਿੱਚੋਂ ਨਾਲਾ ਸਾਫ਼ ਹੋ ਸਕਦਾ ਸੀ। ਕੀ ਇਹ ਪਬਲਿਕ ਦਾ ਪੈਸਾ ਨਹੀਂ ਖਾ ਰਹੇ? ਕੀ ਸਾਡੇ ਇਹ ਲੋਕਾਂ ਦੇ ਨਾਲ ਧੱਕਾ ਨਹੀਂ ਕਰ ਰਹੇ ਜੀ?
ਇਹ ਕਿਸੇ ਪੋਲੀਟੀਕਲ ਪਾਰਟੀ ਦੀ ਚਰਚਾ ਨਹੀਂ ਹੈ, ਲੋਕ ਮੁੱਦੇ ਨੇ, ਕੁਝ ਲੋਕ ਸਾਡੇ ਕੋਲ ਆਏ ਹੈ। ਡੈਫੀਨੇਟਲੀ ਜੀ, ਡੰਪ ਦਾ ਇਸ਼ੂ ਹੈਗਾ, ਉਹ ਆਪਾਂ ਰਿਮੂਵ ਕਰਨ ਜਾ ਰਹੇ ਹਾਂ। ਜਿੱਦਾਂ ਮੈਂ ਅਨਾਉਂਸ ਕੀਤਾ, 15 ਜੁਲਾਈ ਤੱਕ ਆਪਾਂ ਟਰਾਈ ਕਰਾਂਗੇ ਉਹਨੂੰ ਪਲੇਨ ਕਰਕੇ ਦੁਸ਼ਹਿਰਾ ਗਰਾਊਂਡ ਬਣ ਜਾਵੇ। ਇਸ ਸਾਲ ਦਾ ਜਿਹੜਾ ਦੁਸ਼ਹਿਰਾ ਓਪਨ ਕੀਤਾ ਜਾਵੇ। ਕੁਝ ਸਮਾਂ ਇੱਕ ਮਹੀਨਾ ਵੱਧ ਲੱਗ ਸਕਦਾ ਹੈ ਐਟ ਦਾ ਮੈਕਸ, ਲੇਕਿਨ ਇਸ ਤੋਂ ਜ਼ਿਆਦਾ ਨਹੀਂ।